ਸਤਿ ਸ਼੍ਰੀ ਅਕਾਲ। ਕੀ ਤੁਸੀਂ ਗੱਡੀਆਂ ਲੈਣ ਦੇ ਹੋ ਚਾਹਵਾਨ? ਤਾਂ ਫਿਰ ਦੇਖੋ, ਮੇਰੇ ਆਲੇ ਦੁਆਲੇ ਗੱਡੀਆਂ ਹੀ ਗੱਡੀਆਂ ਨੇ, ਕਿਉਂਕਿ ਲੁਧਿਆਣੇ ਦੇ ਵਿੱਚ ਹੋਣ ਲੱਗਾ ਹੈ ਜੀ ਗੱਡੀਆਂ ਦੀ ਸੇਲ ਦਾ ਧਮਾਕਾ ਤੇ ਇਸ ਗੱਡੀ ਦੀ ਸੇਲ ਦੇ ਵਿੱਚ ਤੁਹਾਨੂੰ ਬੈਸਟ ਡੀਲ ਵੀ ਮਿਲੇਗੀ ਤੇ ਬੈਸਟ ਐਂਡ ਬੈਸਟ ਪ੍ਰਾਈਸ ਤੇ ਤੁਸੀਂ ਗੱਡੀ ਘਰ ਲੈ ਕੇ ਵੀ ਜਾ ਸਕਦੇ ਹੋ, ਕਿਉਂਕਿ ਅੱਜ ਮੈਂ ਤੁਹਾਨੂੰ ਲੈ ਕੇ ਆਈ ਹਾਂ kamal auto deals ਤੇ। ਆਓ ਅੰਦਰ ਚੱਲਦੇ ਹਾਂ, ਗੱਡੀਆਂ ਤੇ ਨਜ਼ਰ ਮਾਰਦੇ ਹਾਂ ਤੇ ਪਸੰਦ ਕਰਦੇ ਹਾਂ ਆਪਣੇ ਲਈ ਵੀ ਇੱਕ ਗੱਡੀ।
ਕਿ ਚੰਗੀ ਗੱਡੀ ਤੁਸੀਂ ਲੈਣ ਲਈ kamal auto deals ਤੇ ਆਉਣਾ। 40, 50 ਹਜ਼ਾਰ ਰੁਪਈਆ ਤੁਸੀਂ ਡਾਊਨ ਪੇਮੈਂਟ ਜੇਬ 'ਚ ਪਾ ਕੇ ਆਉਣੀ ਆ ਤੇ ਤੁਹਾਨੂੰ ਮੈਂ ਕਾਰ ਦੇ ਕੇ ਭੇਜੂੰਗਾ। ਬਸ ਇਹੀ ਦੋਸਤਾਂ ਨੂੰ ਮੈਂ ਕਹਿਣਾ ਚਾਹੁੰਦਾ ਮੈਮ ਕਿ ਤੁਸੀਂ ਆਓ, 40, 50 ਹਜ਼ਾਰ ਰੁਪਈਆ ਡਾਊਨ ਪੇਮੈਂਟ ਲੈ ਕੇ ਆਉਣੀ ਆ, ਤੁਹਾਨੂੰ ਕਾਰ ਕੋਈ ਨਾ ਕੋਈ ਮੈਂ ਦੇ ਕੇ ਭੇਜੂੰਗਾ, ਠੀਕ ਹੈ ਜੀ। ਤੇ ਕਾਰ ਦੀ ਇੰਜਨ ਗੇਅਰ ਦੀ ਮੇਰੇ ਵੱਲੋਂ ਗਾਰੰਟੀ ਰਹੂਗੀ kamal auto deals ਵੱਲੋਂ।
ਸਰ, ਅਸੀਂ ਸੁਣਿਆ ਕਿ ਗੱਡੀਆਂ ਦਾ ਮੇਲਾ ਲੱਗਿਆ ਹੋਇਆ ਜੀ।
ਹਾਂਜੀ ਮੈਮ, ਮੇਲਾ ਤਾਂ ਮੈਮ ਰੋਜ਼ ਹੀ ਰਹਿੰਦਾ ਆਪਣੇ ਕੋਲੇ, ਇੰਨੀਆਂ ਕਾਰਾਂ ਤਾਂ ਅਸੀਂ ਰੱਖਦੇ ਹੀ ਆ ਸਟਾਕ ਦੇ ਵਿੱਚ।
ਸਟਾਕ ਦੇ ਵਿੱਚ ਤਾਂ ਦੇਖੋ ਆਪਾਂ ਕਈ ਸਾਰੇ ਸ਼ੋਰੂਮ ਵੀ ਘੁੰਮ ਕੇ ਆ ਗਏ, ਕਈ ਡੀਲਰਸ ਨਾਲ ਵੀ ਮਿਲ ਕੇ ਆ ਗਏ, ਲੇਕਿਨ ਗੱਡੀਆਂ ਦਾ ਇੰਨਾ ਜ਼ਿਆਦਾ ਕਹਿੰਦੇ ਕਿ ਨਾ ਕਲੈਕਸ਼ਨ ਨਹੀਂ ਦੇਖਿਆ ਸਾਨੂੰ।
ਕਲੈਕਸ਼ਨ ਮੈਮ ਇਦਾਂ ਹੁਣ ਛੋਟੇ ਘਰਾਂ, ਆਮ ਪਰਿਵਾਰਾਂ ਦੇ ਵਿੱਚ ਜਿਹੜੀਆਂ ਕਾਰਾਂ ਨਾਰਮਲ ਛੋਟੀਆਂ ਕਾਰਾਂ ਹੁੰਦੀਆਂ ਨੇ, ਸਾਨੂੰ ਉਹ ਵੀ ਅਸੀਂ ਰੱਖਦੇ ਹਾਂ। ਸਾਡੇ ਕੋਲੇ ਵਧੀਆ ਲਗਜ਼ਰੀ ਕਾਰਾਂ ਨੇ, ਜਿਹੜੇ ਮੇਰੇ ਵੀਰ ਵੱਡੀਆਂ ਕਾਰਾਂ ਦੇ ਸ਼ੌਕੀਨ ਨੇ, ਉਹਨਾਂ ਵਾਸਤੇ ਵੀ ਅਸੀਂ ਸਾਰਾ ਸਟਾਕ ਰੱਖਦੇ ਹਾਂ।
ਛੋਟੀ ਤੋਂ ਛੋਟੀ ਪ੍ਰਾਈਸ ਦੀ ਗੱਡੀ ਜੇ ਆਪਾਂ ਗੱਲ ਕਰੀਏ, ਉਹ ਸ਼ੁਰੂਆਤ ਕਿੱਧਰੋਂ ਹੋ ਰਹੀ ਹੈ?
ਅੱਜ ਮੈਮ ਆਪਣੇ ਕੋਲੇ 1,60,000 ਤੋਂ ਸਟਾਰਟਿੰਗ ਰੇਂਜ ਹੈਗੀ ਆਪਣੇ ਕੋਲੇ ਤੇ ਉਹ ਤੋਂ ਬਾਅਦ ਫਿਰ ਵੱਧਦੀਆਂ ਵੱਧਦੀਆਂ ਤਾਂ 20, 25 ਲੱਖ ਤੱਕ ਦੀਆਂ ਕਾਰਾਂ ਆਰਾਮ ਨਾਲ ਖੜੀਆਂ।
ਫੀਚਰਸ ਦੀ ਗੱਲ ਕਰੀਏ, ਦੇਖੀਏ ਉਹ ਕਿਉਂਕਿ ਉਹ ਬਹੁਤ ਜ਼ਰੂਰੀ ਹੈ ਅੱਜ ਦੇ ਟਾਈਮ ਦੇ ਵਿੱਚ। ਗੱਡੀਆਂ ਤਾਂ ਆਪਾਂ ਲੈ ਲੈਂਦੇ ਆ, ਬਾਅਦ 'ਚ ਬਹਿ ਕੇ ਰੋਣਾ ਵੀ ਹੁੰਦਾ ਹੈ ਕਿ ਨਹੀਂ ਜੀ ਇੰਜਨ ਖਰਾਬ ਹੋ ਗਿਆ, ਨਹੀਂ ਜੀ ਇਹ ਚੀਜ਼ ਸਾਨੂੰ ਸਹੀ ਨਹੀਂ ਮਿਲੀ, ਹਾਲਤ ਹੀ ਖਸਤਾ ਹੈ, ਉੱਪਰੋਂ ਬਸ ਪੇਂਟ ਮਾਰਿਆ ਹੋਇਆ ਜੀ।
ਨਹੀਂ ਨਹੀਂ ਮੈਮ, ਤੁਸੀਂ ਖੜੇ ਕਿੱਥੇ? Kamal auto deals ਤੇ। ਸਾਡੀ ਮੈਮ ਇੰਜਨ ਗੇਅਰ ਦੀ 6 ਮਹੀਨੇ ਦੀ ਗਾਰੰਟੀ ਰਹਿੰਦੀ ਆ। ਆਉਣ ਵਾਲੇ 10,000 ਕਿਲੋਮੀਟਰ ਤੇ 6 ਮਹੀਨੇ ਦੀ ਅਸੀਂ ਇੰਜਨ ਗੇਅਰ ਦੀ ਗਾਰੰਟੀ ਦਿੰਨੇ ਆ ਤੇ ਉਹ ਤੋਂ ਬਾਅਦ ਜੇ ਕੋਈ ਦਿੱਕਤ ਆਵੇ ਤਾਂ ਵੀ ਅਸੀਂ ਨਾਲ ਖੜਦੇ ਆ ਕਸਟਮਰ ਦੇ। ਜਿੰਨੇ ਮੇਰੇ ਕੋਲੋਂ ਕਸਟਮਰ ਕਾਰਾਂ ਲੈ ਕੇ ਜਾਂਦੇ ਨੇ, ਉਹ ਥੱਲੇ ਕਮੈਂਟ ਕਰਕੇ ਵੀ ਦੱਸ ਦੇਣਗੇ।
ਅੱਛਾ, ਇੱਕ ਚੀਜ਼ ਹੋਰ ਹੈ ਕਿ ਮੇਰੇ ਜੇਬ 'ਚ ਹੁਣ ਪੈਸਾ ਹੈ ਨਹੀਂ। ਸਟਾਰਟਿੰਗ ਮੈਂ ਤੁਹਾਨੂੰ ਕਿੰਨਾ ਦਵਾਂ ਕਿ ਮੈਂ ਇੱਕ ਗੱਡੀ ਲੈ ਕੇ ਜਾਵਾਂ? ਕਿਉਂਕਿ ਹੁਣ ਇੰਨੀਆਂ ਗੱਡੀਆਂ ਦੇਖ ਕੇ ਤੇ ਮੇਰੇ ਵੀ ਲਾਲਚ ਆਇਆ ਹੋਇਆ ਕਿ ਇੱਕ ਗੱਡੀ ਤਾਂ ਮੈਂ ਵੀ ਲੈ ਕੇ ਜਾਵਾਂ ਅੱਜ।
ਘੱਟੋ ਘੱਟ ਮੈਮ 40, 50 ਹਜ਼ਾਰ ਰੁਪਈਆ ਡਾਊਨ ਪੇਮੈਂਟ ਦੇ ਕੇ ਤੁਸੀਂ ਕਾਰ ਲੈ ਸਕਦੇ ਹੋ।
ਬਸ, ਬਸ।
ਹਾਂਜੀ ਮੈਮ, ਬਾਕੀ ਦਾ ਫਾਈਨਾਂਸ ਕਰਾ ਦਿੰਨੇ ਆ ਬੈਂਕ ਤੋਂ।
ਸਾਰੀ ਤੁਹਾਡੀ ਜ਼ਿੰਮੇਵਾਰੀ ਮਤਲਬ?
ਹਾਂਜੀ, ਅਸੀਂ ਕਰਵਾ ਦਿੰਨੇ ਆ ਜੀ ਬੈਂਕ ਤੋਂ ਫਾਈਨਾਂਸ।
ਮਤਲਬ ਕੋਈ ਵੀ, ਮੈਂ ਤਾਂ ਚਲੋ ਹੁਣ ਇੰਟਰਵਿਊ ਕਰ ਰਹੀ ਹਾਂ ਤਾਂ ਤੁਸੀਂ ਤਾਂ ਨਹੀਂ ਕਹਿ ਰਹੇ, ਕੋਈ ਵੀ ਆਏਗਾ ਉਹ ਬਸ ਗੱਡੀ ਲੈ ਕੇ ਜਾਏਗਾ?
ਹਾਂਜੀ ਮੈਮ, ਉਸੇ ਦਿਨ ਵੀ ਅਸੀਂ ਕਾਰ ਡਿਲੀਵਰ ਕਰ ਦਿੰਦੇ ਆ ਲੋਨ ਕਰਵਾ ਕੇ।
ਇੱਕ ਦਿਨ ਦੇ ਵਿੱਚ ਵਿੱਚ, 24 ਘੰਟੇ ਦੇ ਵਿੱਚ ਵਿੱਚ ਤੁਸੀਂ ਕਹਿ ਰਹੇ ਹੋ?
24 ਘੰਟੇ ਨਹੀਂ ਮੈਮ, ਸਿਰਫ 7-8 ਘੰਟਿਆਂ ਦੇ ਵਿੱਚ ਵਿੱਚ ਕੰਮ ਹੋ ਜਾਂਦਾ ਇਹ।
ਹੋਰ ਕੀ ਚਾਹੀਦਾ ਫਿਰ?
ਹਾਂਜੀ
ਅੱਛਾ, ਗੱਡੀਆਂ ਕਿਹੜੀਆਂ ਕਿਹੜੀਆਂ ਖੜੀਆਂ ਨੇ, ਉਹ ਤਾਂ ਅਸੀਂ ਦੇਖ ਲਿਆ, ਬਸ ਵਿਊਅਰਸ ਨੂੰ ਦੱਸੋ।
ਜੀ। ਜੀ, ਕਾਰਾਂ ਮੈਮ ਆਪਣੇ ਕੋਲੇ ਅੱਜ ਜੈਨ ਸਟੀਲੋ ਤੋਂ ਲੈ ਕੇ ਤੇ ਮਰਸਡੀਜ਼ ਵੀ ਖੜੀ ਆ ਆਪਣੇ ਕੋਲੇ, ਫੋਰਚੂਨਰ ਵੀ ਖੜੀਆਂ ਨੇ ਤੇ ਸਾਰੇ ਤਰ੍ਹਾਂ ਦੀਆਂ ਲਗਜ਼ਰੀ ਵੀ ਹੁੰਦੀਆਂ, ਨਾਰਮਲ ਕਾਰਾਂ ਜਿਵੇਂ ਆ ਡਿਜ਼ਾਇਰ ਖੜੀ ਆ ਆਪਣੇ ਕੋਲੇ, ਸਕੋਡਾ ਰੈਪਿਡ ਖੜੀ ਆ, ਕਰੂਜ਼ ਹੈਗੀ ਆ, ਅਮੇਜ਼ ਹੈਗੀ ਆ, ਇੱਧਰ ਟਾਟਾ ਦੀ ਜ਼ੈਸਟ ਹੈਗੀ ਆ। ਥੋੜ੍ਹੇ ਮਤਲਬ ਕਿ ਜਿਹੜੇ ਮੇਰੇ ਵੀਰ ਘੱਟ ਬਜਟ ਲਾਉਣਾ ਚਾਹੁੰਦੇ ਆ, ਮਾਡਲ ਉੱਚਾ ਚਾਹੁੰਦੇ ਆ, ਉਹਨਾਂ ਵਾਸਤੇ ਆ ਤੋਹਫੇ ਵਾਲੀ ਚੀਜ਼ ਆ। 2,85,000 ਦੀ ਕਾਰ ਆ, ਸਿਰਫ 85,000 ਦੇਣਾ ਤੇ ਬਾਕੀ 2 ਲੱਖ ਦਾ ਲੋਨ ਹੋ ਜਾਣਾ, ਮਾਡਲ ਵੀ 15 ਮਿਲ ਜਾਣਾ ਮੈਮ।
ਲੇਟੈਸਟ ਮਾਡਲ ਵੀ ਰੱਖਿਆ ਹੋਇਆ?
ਹਾਂਜੀ ਮੈਮ, ਮਾਡਲ ਵੀ ਉੱਚੇ ਮਾਡਲ।
ਲਾਸਟ ਮਾਡਲ ਜੀ ਜੇ ਗੱਲ ਕਰੀ, ਕਿੰਨਾ ਪਿਆ?
ਆਪਣੇ ਕੋਲੇ 2022 ਮਾਡਲ ਕਾਰ ਖੜੀ ਆ ਜੀ।
22, 23 ਵੀ ਹੈ?
ਜੀ ਹਾਂਜੀ, 22, 23 ਸਾਰੇ ਤਰ੍ਹਾਂ ਦੀਆਂ ਕਾਰਾਂ ਖੜੀਆਂ ਮੈਮ ਆਪਣੇ ਕੋਲੇ।
ਅੱਛਾ, ਇੱਕ ਚੀਜ਼ ਹੋਰ ਓਨੈਸਟਲੀ ਦੱਸਿਓ ਕਿ ਗੱਡੀਆਂ ਆ ਕਿੱਧਰੋਂ ਰਹੀਆਂ ਨੇ ਤੁਹਾਡੇ ਕੋਲ?
ਮੈਮ ਘਰਾਂ ਚੋਂ ਹੀ ਆਉਂਦੀਆਂ ਸਾਰੀਆਂ ਇਹ।
ਅੱਛਾ,
ਹਾਂਜੀ, ਸਾਰੇ ਭਰਾ ਹੀ ਇੰਨੇ ਜੁੜੇ ਹੋਏ ਨੇ, ਕੋਈ ਅੰਮ੍ਰਿਤਸਰ ਤੋਂ ਆ ਰਿਹਾ, ਆਪਦੀ ਪੁਰਾਣੀ ਕਾਰ ਦੇ ਕੇ ਨਵੀਂ ਕਾਰ ਲੈ ਕੇ ਜਾ ਰਿਹਾ, ਕੋਈ ਛੋਟੇ ਮਾਡਲ ਦੇ ਜਾਂਦੇ, ਉੱਪਰਲਾ ਮਾਡਲ ਲੈ ਜਾਂਦੇ, ਕੋਈ 12 ਮਾਡਲ ਦੇ ਗਿਆ, ਕੋਈ 18 ਮਾਡਲ ਲੈ ਗਿਆ।
ਇੱਕ ਅੱਛਾ, ਅਸੀਂ ਸੁਣਿਆ ਕਿ ਡਾਕਟਰ ਦੇ ਘਰ ਜੋ ਕਾਰ ਖੜੀ ਹੁੰਦੀ ਹੈ, ਉਹਦੀ ਕੰਡੀਸ਼ਨ ਇੰਨੀ ਵਧੀਆ ਹੁੰਦੀ ਹੈ, ਆਪਾਂ ਸਟਿੱਕਰ ਵੀ ਲੱਗਿਆ ਦੇਖ ਚੁੱਕੇ ਹਾਂ ਐਡਵੋਕੇਟ ਦੀ ਤੇ ਡਾਕਟਰ ਦੀ, ਉਹਦੀ ਕੰਡੀਸ਼ਨ ਬਾਰੇ ਦੱਸੋ ਮਾੜਾ।
ਜੀ ਹਾਂਜੀ ਮੈਮ, ਵਧੀਆ ਕੰਡੀਸ਼ਨ ਦੀਆਂ ਹੀ ਕਾਰਾਂ ਲੈਂਦੇ ਹਾਂ ਅਸੀਂ, ਹਲਕੀ ਕਾਰ 'ਚ ਅਸੀਂ ਡੀਲ ਹੀ ਨਹੀਂ ਕਰਦੇ ਹੈਗੇ।
ਬਹੁਤ ਵਧੀਆ, ਗਾਰੰਟੀ ਵਾਰੰਟੀ ਸ਼ੋਰਟੀ ਪੂਰੀ ਤੁਹਾਡੇ ਕੋਲ ਆਪਦੀ ਹੈ।
ਹਾਂਜੀ ਮੈਮ, ਰਿਟਰਨ ਦੇ ਵਿੱਚ 6 ਮਹੀਨੇ ਦੀ ਇੰਜਨ ਗੇਅਰ ਦੀ ਸਾਡੀ ਗਾਰੰਟੀ ਰਹਿੰਦੀ ਹੈ ਜੀ, ਨਾਨ ਐਕਸੀਡੈਂਟ ਕਾਰ ਦੀ ਗਾਰੰਟੀ ਰਹਿੰਦੀ ਆ।
ਹੋਰ ਕੀ ਚਾਹੀਦਾ? ਹੁਣ ਆਪਾਂ ਇੱਕ ਬੈਸਟ ਕਾਰ ਦਿਖਾਓ ਇੱਥੇ ਖੜੇ ਖੜੇ, ਮੈਂ ਉਹ ਦੇਖਣਾ ਚਾਹੂੰਗੀ, ਜੇ ਮੈਨੂੰ ਉਹ ਪਸੰਦ ਆਈ ਮੈਂ ਉਹ ਲੈ ਕੇ ਜਾਊਂ।
ਆਹੀ ਦਿਖਾਉਣੇ ਤੁਹਾਨੂੰ, ਦੇਖੋ 2017 ਮਾਡਲ ਦੀ ਕਾਰ ਆ ਮੈਮ, ਹੋਂਡਾ ਅਮੇਜ਼ ਆ, ਡੀਜ਼ਲ ਕਾਰ ਆ, ਸਿਰਫ 4,85,000 ਰੁਪਏ ਦੀ ਕਾਰ ਆ ਇਹ।
ਜੀ।
ਇਹ 'ਤੇ ਤੁਸੀਂ 85,000 ਪਹਿਲਾਂ ਭਰ ਕੇ ਤੇ 4 ਲੱਖ ਦਾ ਲੋਨ ਵੀ ਕਰਾ ਸਕਦੇ ਹੋ।
4। ਅੱਛਾ, ਟਾਈਮ ਪੀਰੀਅਡ ਕਿੰਨਾ ਕੁ ਰਹੇਗਾ ਲੋਨ ਦਾ?
ਲੋਨ ਦਾ?
ਹਾਂਜੀ।
ਲੋਨ ਮੈਮ ਜੇ ਅਗਰ ਸਵੇਰੇ ਸਾਡੇ ਕੋਲ 11 ਕੁ ਵਜੇ ਤੱਕ ਕਸਟਮਰ ਆ ਜਾਂਦੇ ਆ ਤੇ ਸ਼ਾਮੀ 5-6 ਵਜੇ ਤੱਕ ਕਾਰ ਦੇ ਕੇ ਭੇਜਦੇ ਆ।
ਨਹੀਂ, ਗੱਲ ਕਰਕੇ ਤਾਂ ਬਸ ਇੰਨਾ ਹੀ ਸਮਝ ਆ ਰਿਹਾ ਕਿ 40, 50 ਹਜ਼ਾਰ ਰੁਪਏ ਜੇਬ 'ਚ ਲੈ ਕੇ ਆਓ, ਬਸ ਗੱਡੀ ਲੈ ਕੇ ਜਾਓ।
ਹਾਂਜੀ ਮੈਮ, ਲੋਨ ਹੋ ਜਾਂਦਾ ਜੀ ਆਰਾਮ ਨਾਲ, ਬਸ ਪ੍ਰੋਫਾਈਲ ਵਧੀਆ ਚਾਹੀਦੀ ਹੁੰਦੀ ਆ। ਅਗਰ ਸਿਬਲ 'ਚ ਕੋਈ ਦਿੱਕਤ ਹੋਵੇ ਥੋੜ੍ਹੀ ਬਹੁਤ, ਲੋਨ ਉਹ ਵੀ ਹੋ ਜਾਂਦਾ, ਉਹਨੂੰ 1-2 ਦਿਨ ਲੱਗ ਜਾਂਦੇ ਆ, ਲੋਨ ਉਹ ਵੀ ਕਰਵਾ ਦਿੰਦੇ ਆ।
ਸਿਬਲ ਵਾਲਾ ਵੀ ਦੇਖ ਲੈਂਦੇ ਹਾਂ, ਹੋਰ ਕੀ ਚਾਹੀਦਾ, ਇੱਕ ਛੱਤ ਦੇ ਥੱਲੇ ਇੰਨੀ ਡੀਲਿੰਗ।
ਹਾਂਜੀ ਮੈਮ ਸਰ,
ਅੱਛਾ, ਸ਼ੁਰੂ ਕੀ ਸੋਚ ਕੇ ਕੀਤਾ ਸੀ? ਕਿਉਂਕਿ ਲੋਕਾਂ ਦਾ ਸੁਪਨਾ ਅੱਜ ਕੱਲ੍ਹ ਬਣ ਚੁੱਕਿਆ, ਸਟੇਟਸ ਸਿੰਬਲ ਵੀ ਆਪਾਂ ਕਹਿ ਲੈਂਦੇ ਕਿ ਗੱਡੀ ਹੋਣਾ ਸਟੇਟਸ ਬਹੁਤ ਵੱਡਾ ਹੁੰਦਾ
ਬਿਲਕੁਲ ਜੀ। ਮੈਮ ਹਰੇਕ ਘਰ ਦੀ ਨਾ ਕਾਰ ਲੋੜ ਬਣ ਚੁੱਕੀ ਅੱਜ ਕੱਲ੍ਹ, ਤੇ ਕੁਛ ਆਪਣੇ ਪੰਜਾਬੀਆਂ ਨੂੰ ਸ਼ੌਂਕ ਵੀ ਬਹੁਤ ਆ ਕਾਰਾਂ ਦਾ, ਤੇ ਫਿਰ ਬਸ ਇਹੀ ਸੋਚ ਕੇ ਸ਼ੁਰੂ ਕੀਤਾ ਸੀ ਵੀ ਸਾਰਿਆਂ ਦੇ ਸੁਪਨੇ ਆਪਾਂ, ਰੱਬ ਸਾਥ ਦੇਵੇ ਤੇ ਆਪਾਂ ਸਾਰਿਆਂ ਦੇ ਸੁਪਨੇ ਪੂਰੇ ਕਰਾਈਏ।
ਜੀ। ਵਿਊਅਰਸ ਨੂੰ ਕੀ ਕਹੋਗੇ, ਲਾਸਟ ਮੈਸੇਜ ਕੀ ਹੈ?
ਮੇਰੇ ਭਰਾ ਜਿੰਨੇ ਵੀ ਜੁੜੇ ਹੋਏ ਆ ਸਾਰੇ ਆਪਣੇ ਕੋਲੇ ਆਉਣ। ਤੁਹਾਨੂੰ ਅੱਜ ਵੱਡੀਆਂ ਕਾਰਾਂ ਵੀ ਮੈਂ ਚੈੱਕ ਕਰਾ ਦਿੰਦਾ, ਜਿਹੜੀਆਂ ਖੜੀਆਂ ਨੇ ਉਹ ਵੀ ਨਿਗਾਹ ਕਰਾ ਦਿੰਦਾ ਇੱਕ ਵਾਰੀ, ਫਿਰ ਵਿਊਅਰਸ ਨੂੰ ਆਪਾਂ ਦੱਸ ਮੈਸੇਜ ਦੇਵਾਂਗੇ ਵਧੀਆ।
ਜੀ ਜੀ ਬਿਲਕੁਲ ਬਿਲਕੁਲ, ਆਓ ਗੱਡੀਆਂ ਹੋਰ ਦੇਖ ਲੈਂਦੇ ਆ। ਪ੍ਰਾਈਸ ਤਾਂ ਤੁਸੀਂ ਸੁਣ ਲਿਆ, ਕੁਛ ਨਹੀਂ, 40, 50 ਹਜ਼ਾਰ ਦੀ ਗੇਮ ਆ ਸਾਰੀ। ਉਹ ਲੈ ਕੇ ਆਓ ਗੱਡੀ, ਘਰੇ ਲੈ ਕੇ ਜਾਓ, ਭਾਵੇਂ ਅੱਜ ਹੀ ਆ ਜਾਓ।
ਦੇਖੋ ਮੈਮ, ਇਹ ਕਾਰ ਹੈਗੀ ਆਪਣੀ ਮਰੂਤੀ ਸੁਜ਼ੂਕੀ ਦੀ ਇਗਨਸ। ਇਹ ਕਾਰ ਔਨ ਰੋਡ 8 ਲੱਖ ਤੋਂ ਉੱਪਰ ਪੈਂਦੀ ਆ। ਅੱਜ ਇਹ ਸਿਰਫ 4 ਲੱਖ ਤੇ 25,000 ਦੀ ਕਾਰ ਦੇਵਾਂਗੇ, 2018 ਮਾਡਲ ਦਾ, ਪੈਟਰੋਲ।
ਬਸ।
ਇਹ ਬੈਸਟ ਡੀਲ ਹੈ ਮੈਮ ਇਹ।
ਬੈਸਟ ਡੀਲ ਹੈ।
ਹਾਂਜੀ।
ਇਸ ਤੋਂ ਉੱਪਰ ਦੀ ਵੀ ਡੀਲ ਹੈ ਲਾਸਟ?
ਇਸ ਤੋਂ ਉੱਪਰ ਵਾਲੀਆਂ ਵੀ ਬਹੁਤ ਖੜੀਆਂ ਨੇ। ਲਓ, ਆਹ ਲੈ ਜਾਓ ਬੈਸਟ ਡੀਲ ਦੇ ਵਿੱਚ ਇਨੋਵਾ ਕ੍ਰਿਸਟਾ 2018 ਮਾਡਲ, 14 ਲੱਖ ਤੇ 95,000 ਰੁਪਏ ਦੀ ਕਾਰ ਹੈ।
ਅੱਛਾ, ਇੱਕ ਚੀਜ਼ ਹੋਰ ਹੈ, ਸਪੈਸ਼ਲ ਆਫਰਸ ਦੇ ਅੰਡਰ ਵੀ ਕੋਈ ਡੀਲਿੰਗ ਹੁੰਦੀ ਹੈ ਤੁਹਾਡੀ, ਜਿਵੇਂ 2-4 ਲੱਖ ਰੁਪਏ ਹੋਰ ਬਚ ਜਾਵੇ ਸਾਡਾ?
ਹਾਂ, ਇਹ 'ਚ ਪੈਸੇ ਬਚਣ ਵਾਲੀ ਆ ਮੈਮ। ਹੋਰ ਦਿਖਾਉਣਾ, ਇਹ ਵਾਈਟ ਕਲਰ ਦੇ ਵਿੱਚ Innova Crysta, top end variant, auto gear car, ਸਿਰਫ 18 ਲੱਖ ਤੇ 50,000, 18 ਲੱਖ 25,000 ਚ ਯੈਸ ਨੋ ਤੇ ਕਾਰ ਇਹ ਵੀ ਦੇ ਦਾਂਗੇ।
ਹੁਣ ਲਾਸਟ ਮੈਸੇਜ ਦੇ ਕੇ ਆਪਾਂ ਕਹਿੰਦੇ ਆ ਸਮਾਪਤੀ, ਕਿਉਂਕਿ ਸਾਰੇ ਕਨਫਿਊਜ਼ ਹੋ ਗਏ, ਇਹ ਵੀ ਲੈ ਲਈਏ, ਉਹ ਵੀ ਲੈ ਲਈਏ ਤੇ ਸਾਰੀ ਲੈ ਜਾਈਏ।
ਹਾਂਜੀ, ਮੈਸੇਜ ਬਸ ਇਹੀ ਆ ਮੇਰੇ ਵੱਲੋਂ ਕਿ ਚੰਗੀ ਗੱਡੀ ਤੁਸੀਂ ਲੈਣ ਲਈ ਕਮਲ ਆਟੋ ਡੀਲਸ ਤੇ ਆਉਣਾ। ਪੈਸਿਆਂ ਦੀ ਕੋਈ ਟੈਨਸ਼ਨ ਨਹੀਂ। 40, 50,000 ਰੁਪਈਆ ਤੁਸੀਂ ਡਾਊਨ ਪੇਮੈਂਟ ਜੇਬ 'ਚ ਪਾ ਕੇ ਆਉਣੀ ਆ ਤੇ ਤੁਹਾਨੂੰ ਮੈਂ ਕਾਰ ਦੇ ਕੇ ਭੇਜੂੰਗਾ ਜੀ।
ਵਾਹ ਜੀ ਵਾਹ, ਇਸ ਤੋਂ ਚੰਗੀ ਡੀਲ ਤਾਂ ਮੈਨੂੰ ਵੀ ਆਟੋ ਡੀਲ ਤੋਂ ਇਲਾਵਾ ਕੁਝ ਨਜ਼ਰ ਹੀ ਨਹੀਂ ਆ ਰਹੀ, ਕਿਉਂਕਿ ਕਮਲ ਆਟੋ ਡੀਲ ਤੇ ਆ ਕੇ ਮੈਨੂੰ ਪਤਾ ਲੱਗਿਆ ਕਿ ਕੁਝ ਵੀ ਨਹੀਂ, 40, 50 ਹਜ਼ਾਰ ਦੀ ਗੇਮ ਆ ਤੇ ਗੱਡੀ ਸਾਡੀ ਆਪਣੀ ਹੀ ਆ। ਕੀ ਕਹਿਣਾ ਤੁਹਾਡਾ ਇਸ ਵੀਡੀਓ ਬਾਰੇ? ਦੇਖਦੇ ਰਹੋ Headlines24।